ਵਾਹਨ ਚਲਾਉਣ ਸਮੇਂ ਹਮੇਸ਼ਾ ਸਾਵਧਾਨੀ ਵਰਤਣੀ ਚਾਹੀਦੀ ਹੈ ਤਾਂ ਜੋ ਕੋਈ ਵੀ ਹਾਦਸਾ ਨਾ ਵਾਪਰ ਜਾਵੇ, ਪਰ ਫਿਰ ਵੀ ਕਈ ਵਾਰ ਅਣਗਹਿਲੀ ਸਦਕਾ ਸੜਕ ਹਾਦਸੇ ਵਾਪਰ ਜਾਂਦੇ ਨੇ। ਅਜਿਹਾ ਇੱਕ ਹਾਦਸਾ ਵਾਪਰਿਆ ਜੀਟੀ ਰੋਡ ਫਗਵਾੜਾ ਨਜ਼ਦੀਕ ਪਿੰਡ ਚਾਚੋਕੀ ਵਿਖੇ, ਜਿੱਥੇ ਤੇਜ਼ ਰਫ਼ਤਾਰ ਕਾਰ ਨੇ ਲੁਧਿਆਣਾ ਸਾਈਡ ਤੋਂ ਫਗਵਾੜਾ ਵੱਲ ਆ ਰਹੇ ਛੋਟੇ ਹਾਥੀ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਛੋਟਾ ਹਾਥੀ ਪਲਟ ਗਿਆ ਅਤੇ ਉਸ ਵਿਚਲਾ ਸਾਰਾ ਸਮਾਨ ਖਿਲਰ ਗਿਆ ਅਤੇ ਕਾਰ ਵੀ ਬੁਰੀ ਤਰ੍ਹਾਂ ਨੁਕਸਾਨੀ ਗਈ। ਕਾਰ ਚਾਲਕ ਨੂੰ ਨੇੜਲੇ ਲੋਕਾਂ ਵੱਲੋਂ ਬੜੀ ਹੀ ਮੁਸ਼ੱਕਤ ਤੋਂ ਬਾਅਦ ਬਾਹਰ ਕੱਢਿਆ ਗਿਆ। ਮੌਕੇ ਤੇ ਮੌਜੂਦ ਲੋਕਾਂ ਅਨੁਸਾਰ ਕਾਰ ਚਾਲਕ ਵੱਲੋਂ ਕੋਈ ਨਸ਼ੀਲੀ ਚੀਜ਼ ਦਾ ਸੇਵਨ ਕੀਤਾ ਹੋਇਆ ਸੀ, ਜਿਸ ਕਾਰਨ ਉਹ ਆਪਣਾ ਸੰਤੁਲਨ ਗਵਾ ਬੈਠਾ।
ਮੈਂ ਗੁਰਾਇਆਂ ਤੋਂ ਫਗਵਾੜੇ ਨੂੰ ਜਾਂਦਾ ਸੀ, ਉਹ ਗੱਡੀ ਜਿਹਦਾ ਪਿੱਛੋਂ ਲਿਆ ਕੇ ਮਾਰੀ ਭਾਜੀ, ਬੜੀ ਜ਼ੋਰ ਦੀ ਮਾਰੀ ਆ। ਉਹ ਦੱਸਦੇ ਆ, ਕਹਿੰਦੇ ਪੰਨੀਆਂ ਪੁੰਨੀਆਂ ਗੱਡੀ 'ਚ ਪਈਆਂ ਸੀ, ਸਮਾਨ ਲਾਉਂਦਾ ਸੀ।
ਤੇ ਕਿੱਦਾਂ ਮਤਲਬ ਕਿ ਸਿਹਤ ਪਾਣੀ ਠੀਕ ਹੈ ਤੁਹਾਡੀ ਸਾਰੀ?
ਹਾਂਜੀ ਹਾਂਜੀ, ਠੀਕ ਹੈ ਭਾਜੀ। ਢੂਹੀ ਤੇ ਲੱਗੀ, ਲੱਕ ਤੇ ਲੱਗੀ ਆ ਭਾਜੀ।
ਤੇ ਤੇ ਗੱਡੀ ਕਿਹੜੇ ਵਿੱਚ ਮਤਲਬ ਕਿ ਹਿੱਟ ਕੀਤਾ ਇਹਨੇ?
ਹਾਂਜੀ,
ਕਿਹੜੀ ਗੱਡੀ ਦੇ ਵਿੱਚ ਹਿੱਟ ਕੀਤਾ ਇਹਨੇ?
ਆ ਛੋਟੇ ਹਾਥੀ 'ਚ ਮਾਰਿਆ ਇਹਨੇ ਭਾਜੀ।
ਇਹ ਕਿੱਥੋਂ ਕਿੱਥੇ ਆ ਰਹੇ ਸੀ, ਪਤਾ ਕੁਛ?
ਇਹਦਾ ਨਹੀਂ ਪਤਾ ਕਿ ਇਹ ਇੱਧਰੋਂ ਹੀ ਆਉਂਦਾ ਪਿਆ ਸੀ ਪਿੱਛੋਂ ਹੀ ਭਾਜੀ ਇਹ।
ਤੇ ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ?
ਮੈਂ ਗੁਰਾਇਆਂ ਤੋਂ ਫਗਵਾੜੇ ਭਾਜੀ, ਚਾਚੋਕੀ ਨਹਿਰ ਤੇ ਭਾਜੀ।
ਤੇ ਕੀ ਮਾਲ ਲੈ ਕੇ ਆ ਰਿਹਾ ਸੀ?
ਮਾਲ ਕੀ ਸੀ ਆਪਣੇ ਕੋਲ?
ਇਹ ਮੈਸੀ ਦਾ ਐਕਸਲ ਹੈ ਭਾਜੀ, ਮੈਸੀ ਟਰੈਕਟਰ ਦਾ ਐਕਸਲ ਹੈ।
ਹੈਂ ਜੀ? ਐਕਸਲ, ਹਾਂਜੀ।
ਹਾਂਜੀ,
ਤੇ ਹੋਇਆ ਕਿੱਦਾਂ ਹਾਦਸਾ ਸਾਰਾ ਇਹ?
ਪਿੱਛੋਂ ਲਾ ਕੇ ਗੱਡੀ ਮਾਰੀ ਭਾਜੀ ਇਹਨੇ।
ਓਵਰ ਸਪੀਡ ਸੀ ਗੱਡੀ ਜ਼ਿਆਦਾ?
ਹਾਂਜੀ, ਓਵਰ ਸਪੀਡ ਸੀ ਭਾਜੀ ਇਹ।
ਨਾ ਸੋਨੂ ਆ ਭਾਜੀ।
ਸੋਨੂੰ ਭਾਈ, ਕੀ ਮਾਮਲਾ ਕੀ ਆ?
ਇਹ ਭਾਜੀ ਅਸੀਂ
ਹਾਂਜੀ ਹਾਂਜੀ, ਬੋਲੋ ਭਾਈ।
ਗੱਡੀ ਪਿੱਛੋਂ ਲਿਆ ਕੇ ਮਾਰੀ ਭਾਜੀ ਨੇ, ਓਵਰ ਸਪੀਡ ਮਾ ਗੱਡੀ ਮਾਰੀ ਆ।
ਹਾਂਜੀ।
ਇਹਨੇ ਭਾਜੀ ਨਸ਼ਾ ਪੱਤਾ ਕੀਤਾ ਆ, ਸਾਡਾ ਬੰਦਾ ਮਰਨੋਂ ਬਚਿਆ, ਸਮਾਨ ਸਾਰਾ ਖਿਲਰਿਆ ਪਿਆ ਆ।
ਹਾਂਜੀ ਹਾਂਜੀ
ਤੁਸੀਂ ਦੇਖ ਸਕਦੇ ਹੋ, ਉਧਰ ਘੁਮਾ ਕੈਮਰਾ ਘੁਮਾ ਕੇ ਦੇਖੋ, ਆਹ ਦੇਖੋ ਜੀ, ਚੈੱਕ ਕਰੋ ਜੀ ਆਹ ਸਾਰਾ ਆਹ ਪੰਨੀ ਲੈਟਰ ਸਾਰਾ ਕੁਝ ਵਿੱਚ ਹੈ ਜੀ।
ਹਾਂਜੀ ਹਾਂਜੀ। ਹੈਲੋ, ਐਕਸੀਡੈਂਟ ਹੋਣ ਦਾ ਕਾਰਨ ਕੀ ਹੈ ਸਰ?
ਐਕਸੀਡੈਂਟ ਤਾਂ ਇਹਨਾਂ ਨੇ ਪਿੱਛੋਂ ਲਿਆ ਕੇ ਮਾਰੀ, ਬੰਦਾ ਤਾਂ ਸਾਡਾ ਜਾ ਰਿਹਾ ਭਾਜੀ ਨਾਰਮਲ ਸਪੀਡ ਤੇ।
ਕਿਹੜੇ ਕਿਹੜੀ ਗੱਡੀ ਵਿੱਚ ਮਾਰੀ ਇਹਨੇ?
ਆਹ ਛੋਟੇ ਹਾਥੀ ਦੇ ਵਿੱਚ ਦੇਖੋ।
ਤੇ ਕਿੱਥੇ ਇਹ ਐਕਸੀਡੈਂਟ ਹੋਇਆ, ਕਿੱਥੇ ਹੈ?
ਇਹ ਚਾਚੋ ਕੀ ਮੱਲਾ।
ਆਹ ਚਾਚੋਕੀ ਭਾਜੀ, ਆਹ ਦੇਖੋ।
ਨਾਂ ਕੀ ਹੈ ਜੀ?
ਨਿਰਦੋਸ਼ ਕੁਮਾਰ।
ਹਾਂਜੀ, ਆਹ ਜਿਹੜਾ ਐਕਸੀਡੈਂਟ ਹੋਇਆ ਇਹਦੇ ਬਾਰੇ ਕੀ ਜਾਣਕਾਰੀ ਆ?
ਜਾਣਕਾਰੀ, ਗੱਡੀ ਲੁਧਿਆਣੇ ਵੱਲੋਂ ਆ ਰਹੀ, ਦੋਨੇ ਗੱਡੀਆਂ ਲੁਧਿਆਣੇ ਵੱਲੋਂ ਆ ਰਹੀ ਸੀਗੀਆਂ ਤੇ ਬੈਕ ਸਾਈਡ ਤੇ ਕਾਰ ਲੱਗੀ ਉਹਦੇ ਆ ਕੇ।
ਹਾਂਜੀ। ਤੇ ਕਿੱਦਾਂ ਸਵਾਰੀਆਂ ਠੀਕ ਆ ਦੋਨਾਂ ਦੀ?
ਹਾਂਜੀ, ਦੋਨੇ ਸਹੀ ਹੈ ਬਸ।
ਦੋਨਾਂ ਸਵਾਰੀਆਂ ਦੇ ਵਿੱਚ ਕਿੰਨੇ?
ਨਹੀਂ, ਇਕੱਲੇ ਇਕੱਲੇ ਸਿੰਗਲ ਸਿੰਗਲ ਬੰਦਾ ਸੀਗਾ।
ਸਿੰਗਲ ਸਿੰਗਲ ਬੰਦੇ ਸੀ।
ਹਾਂਜੀ ਹਾਂਜੀ।
ਤੇ ਉਹ ਅੱਗੇ ਆਪਣਾ ਕਾਰ ਵਾਲਾ ਵੀ ਸਿੰਗਲ ਸੀਗਾ ਤੇ ਉਹ ਵੀ
ਹਾਂ, ਉਹ ਆਟੋ ਵਾਲਾ ਵੀ ਜਿਹੜਾ ਸੀਗਾ ਉਹ ਵੀ ਇਕੱਲਾ ਹੀ ਸੀਗਾ। ਛੋਟਾ ਹਾਥੀ ਵਾਲਾ।
ਛੋਟੇ ਹਾਥੀ ਵਾਲਾ।
ਹਾਂਜੀ ਹਾਂਜੀ।
ਇਹ ਕੀ ਇਹ ਓਵਰ ਆ ਰਹੀ ਸੀ ਗੱਡੀ?
ਨਾ ਨਾ, ਇਸ ਇੰਨਾ ਨਹੀਂ, ਆਵਾਜ਼ ਜਿਹੜੀ ਆਵਾਜ਼ ਸੁਣੀ, ਆਵਾਜ਼ ਸੁਣ ਕੇ ਇੱਧਰ ਆ ਗਿਆ ਸੀ।
ਇਹ ਕਿਸ ਜਗ੍ਹਾ ਦੇ ਉੱਪਰ ਹੋਇਆ ਐਕਸੀਡੈਂਟ?
ਹਾਂਜੀ, ਚਾਚੋਕੀ ਮਹੱਲਾ ਰਵਿਦਾਸ ਨਗਰ ਚਾਚੋਕੀ।
ਹਾਂਜੀ।
ਮੌਕੇ ਤੇ ਮੌਜੂਦ ਸਥਾਨਕ ਪੁਲਿਸ ਅਧਿਕਾਰੀ ਵੀ ਪਹੁੰਚੇ ਅਤੇ ਕਾਰਵਾਈ ਸ਼ੁਰੂ ਕਰ ਦਿੱਤੀ।